ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਔਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ 21ਵੀਂ ਅਸ਼ਟਪਦੀ ਹੈ ਜਿਹੜੀ ਸ੍ਰੀ ਰਾਗ ਦੇ ਵਿੱਚ, ਇਹਦੇ ਸ਼ਬਦਾਰਥ ਸੰਖੇਪ ਵਿਆਖਿਆ ਕੀਤੀ ਸੀ। ਅੱਜ ਕਿਰਪਾ ਕਰੋ, ਆਸ਼ੀਰਵਾਦ ਦਿਓ, ਆਪਾਂ ਇਸ ਤੋਂ 22ਵੀਂ ਅਸ਼ਟਪਦੀ ਤੋਂ ਸ਼ੁਰੂ ਕਰਕੇ ਮਹਾਰਾਜ ਸਿਰ ਤੇ ਮਿਹਰ ਭਰੇ ਹੱਥ ਰੱਖਣ, ਜਿੱਥੋਂ ਤੱਕ ਮਹਾਰਾਜ ਦਾ ਹੁਕਮ ਆ ਉੱਥੋਂ ਤੱਕ ਸ਼ਬਦਾਰਥ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਸ੍ਰੀ ਰਾਗ ਮਹੱਲਾ ਤੀਜਾ। ਮਾਇਆ ਮੋਹ ਮੇਰੇ ਪ੍ਰਭ ਕੀਨਾ, ਆਪੇ ਭਰਮ ਭੁਲਾਏ। ਮਨਮੁਖ ਕਰਮ ਕਰੇ ਨਹੀਂ ਬੂਝੈ, ਬਿਰਥਾ ਜਨਮ ਗਵਾਏ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਸ੍ਰੀ ਰਾਗ ਮਹੱਲਾ ਤੀਜਾ। ਇਹ ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਗੁਰਬਾਣੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 67 ਤੇ ਅੰਕਿਤ ਕੀਤਾ ਹੈ। ਸੋ ਅੱਗੇ ਇਹਦੇ ਅਰਥ ਇਸ ਤਰ੍ਹਾਂ ਹਨ ਜੀ। ਮਾਇਆ ਮੋਹ ਮੇਰੇ ਪ੍ਰਭ ਕੀਨਾ, ਆਪੇ ਭਰਮ ਭੁਲਾਏ। ਇਹ ਜਿਹੜੀ ਮਾਇਆ ਹੈ ਨਾ, ਇਹ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਜੇ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ। ਮਾਇਆ ਤੇ ਹਰ ਜਗ੍ਹਾ ਵਰਤ ਰਹੀ ਹੈ ਤੇ ਮਾਇਆ ਦਾ ਮੋਹ ਜਿਹੜਾ ਪ੍ਰਭੂ ਨੇ ਆਪ ਕੀਤਾ ਹੈ ਤੇ ਉਹ ਵੇਖਦੇ ਨੇ ਕਿ ਕਿਹੜਾ ਇਹਦੇ 'ਚ ਫਸ ਜਾਂਦਾ ਤੇ ਕਿਹੜਾ ਇਹ ਚੋਂ ਬਚਦਾ ਤੇ ਕਿਹੜਾ ਇਹਦੇ ਭਰਮਾਂ ਦੇ ਵਿੱਚ ਪਿਆ ਭੁੱਲਦਾ ਰਹਿੰਦਾ ਸਦਾ ਹੀ। ਮਾਇਆ ਮੋਹ ਮੇਰੇ ਪ੍ਰਭ ਕੀਨਾ, ਆਪੇ ਭਰਮ ਭੁਲਾਏ। ਤੇ ਫਿਰ ਜਿਨ੍ਹਾਂ ਤੇ ਬਖਸ਼ਿਸ਼ ਨਹੀਂ ਹੁੰਦੀ, ਉਹ ਮਾਇਆ ਦੇ ਭਰਮਾਂ ਦੇ ਵਿੱਚ ਭੁੱਲ ਜਾਂਦੇ ਹਨ ਤੇ ਸਦਾ ਦੁੱਖ ਪਾਉਂਦੇ ਹਨ। ਮਨਮੁਖ ਕਰਮ ਕਰੇ ਨਹੀਂ ਬੂਝੈ, ਬਿਰਥਾ ਜਨਮ ਗਵਾਏ। ਜਿਹੜੇ ਮਨਮੁਖ ਲੋਕ ਆ, ਉਹ ਕੰਮ ਤੇ ਕਰਦੇ ਆ, ਪਰ ਉਹ ਬੁੱਝਦੇ ਨਹੀਂਗੇ, ਜਾਣ ਕੇ ਨਹੀਂ ਬੁੱਝਦੇ ਨਹੀਂਗੇ, ਜਾਣਦੇ ਨਹੀਂ ਇਸ ਗੱਲ ਬਾਰੇ ਕਿ ਜਿਹੜੇ ਉਹ ਕੰਮ ਕਰ ਰਹੇ, ਕਰਮ ਕਰ ਰਹੇ, ਉਹ ਚੰਗੇ ਨਹੀਂਗੇ। ਇਸ ਕਰਕੇ ਉਹਨਾਂ ਦਾ ਜਨਮ ਬਿਰਥਾ ਜਨਮ ਗਵਾਏ, ਉਹਨਾਂ ਦਾ ਜਿਹੜਾ ਜਨਮ ਆ ਨਾ, ਉਹ ਬਿਰਥਾ ਹੀ ਚਲੇ ਜਾਂਦਾ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ।
ਧੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਿਟਾਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਗੁਰਬਾਣੀ ਹੈ ਜਿਹੜੀ ਧੁਰ ਕੀ ਬਾਣੀ ਹੈ। ਬਾਣੀ ਹੁੰਦੀ ਜਿਹੜੀ ਆਪਾਂ ਬੋਲ ਬੋਲਦੇ ਹਾਂ, ਆਪਣੇ ਬਾਣੀ ਹੈ। ਤੇ ਗੁਰਬਾਣੀ ਇਸ ਕਰਕੇ ਹੈ ਕਿ ਗੁਰੂ ਮਹਾਰਾਜ ਜੀ ਦੇ ਮੁਖ ਤੋਂ ਉਚਾਰੀ ਗਈ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰੀ ਗਈ ਹੈ, ਇਸ ਕਰਕੇ ਗੁਰਬਾਣੀ ਹੈ। ਤੇ ਇਹ ਦੁਨੀਆ ਵਾਸਤੇ ਚਾਨਣ ਮਨਾਰਾ ਹੈ, ਕਿਉਂਕਿ ਦੁਨੀਆ ਬੜੇ ਉਸ ਸਮੇਂ ਭਰਮਾਂ ਦੇ ਵਿੱਚ ਪਈ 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 ਸੀ। ਜਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ ਹੈ ਨਾ, ਉਦੋਂ ਬੜੇ ਭਰਮ ਸੀ। ਉਦੋਂ ਬੜਿਆ ਹੀ ਤਰ੍ਹਾਂ ਨਾਲ ਲੋਕੀ ਪੂਜਾ ਪਾਠ ਕਰਦੇ ਸੀ। ਕੋਈ ਗਣੇਸ਼ ਜੀ ਦੀ ਪੂਜਾ ਕਰੀ ਜਾਂਦਾ, ਕੋਈ ਵਿਸ਼ਨੂੰ ਜੀ ਦੀ ਕਰਦਾ, ਕੋਈ ਸ਼ਿਵ ਜੀ ਦੀ ਕਰਦਾ ਸੀ, ਕੋਈ ਦੇਵੀਆਂ ਦੀ ਕਰਦਾ ਸੀ। ਇਸ ਤਰ੍ਹਾਂ ਉਹ ਵੱਖ-ਵੱਖ ਤਰ੍ਹਾਂ ਦੀ ਪੂਜਾ, ਕੋਈ ਕਾਲੀ ਮਾਤਾ ਦੀ ਕਰਦਾ ਸੀ। ਤੇ ਵੱਖ-ਵੱਖ ਤਰ੍ਹਾਂ ਦੀਆਂ ਪਰੰਪਰਾਵਾਂ ਤੇ ਅਜੇ ਵੀ ਹਿੰਦੂ ਧਰਮ ਦੇ ਵਿੱਚ ਕਾਫੀ ਚੱਲ ਰਹੀਆਂ ਨੇ। ਕਿਤੇ ਬਲੀ ਦਿੱਤੀ ਜਾਂਦੀ ਹੈ ਪਸ਼ੂਆਂ ਦੀ ਤੇ ਕਿਤੇ ਪਿਆਜ਼ ਵੀ ਨਹੀਂ ਲੈ ਕੇ ਜਾਇਆ ਜਾਂਦਾ। ਸੋ ਇਸ ਤਰ੍ਹਾਂ ਫਿਰ ਉਹਨਾਂ ਦੇ ਵੱਖਰੇ ਵੱਖਰੇ ਤਿਲਕ ਸਾਰਿਆਂ ਦੇ, ਤੇ ਵੱਖਰੀ ਵੱਖਰੀ ਪੂਜਾ ਵਿਧੀ, ਵੱਖਰੇ ਵੱਖਰੇ ਕੱਪੜੇ ਪਾਉਣ ਦਾ ਤਰੀਕਾ। ਤੇ ਇਸ ਕਰਕੇ ਉਸ ਸਮੇਂ ਬੜਾ ਹਨੇਰ ਸੀ ਇਸ ਦੁਨੀਆ ਦੇ ਵਿੱਚ। ਜਿਹੜਾ ਆਮ ਜਨਤਾ ਹੈ ਨਾ, ਜਿਹੜੇ ਆਮ ਲੋਕੀ ਆ, ਉਹ ਭੰਬਲ ਭੂਸੇ 'ਚ ਪਏ ਸੀ ਵੀ ਕਿਹੜੇ ਪਾਸੇ ਜਾਈਏ, ਉਹਨਾਂ ਵਾਸਤੇ ਸਾਰਾ ਹਨੇਰਾ ਹੀ ਸੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇਹ ਹਾਲਤ ਬਣੀ ਜਦੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਉਚਾਰੀ ਹੈ ਨਾ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਤੇ ਇਹ ਉਹਨਾਂ ਦੇ ਬੜੇ ਭਾਗਾਂ ਵਾਲੇ ਲੋਕ ਹੁੰਦੇ ਆ, ਬੜੇ ਕਰਮਾਂ ਵਾਲੇ ਲੋਕ ਹੁੰਦੇ ਆ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰਬਾਣੀ ਵਸ ਜਾਂਦੀ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਉਹ ਬੜੇ ਕਰਮਾਂ ਵਾਲੇ, ਭਾਗਾਂ ਵਾਲੇ ਲੋਕ ਹੁੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਵਸ ਜਾਂਦੀ ਹੈ। ਫਿਰ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਉਸ ਸਮੇਂ ਪਰੰਪਰਾਵਾਂ ਚਲਾਈਆਂ, ਜੋ ਰੀਤਾਂ ਚਲਾਈਆਂ, ਜੋ ਆਪਸੀ ਭਾਈਚਾਰਾ ਬਣਾਇਆ, ਉਸ ਭਾਈਚਾਰੇ ਨੇ ਦੁਨੀਆ ਨੂੰ ਇਹ ਦੱਸ ਦਿੱਤਾ ਕਿ ਜਾਤ ਪਾਤ, ਛੂਤ ਛਾਤ ਇਹ ਚੀਜ਼ਾਂ ਸਾਰੀਆਂ ਖਤਮ ਨੇ। ਉਸ ਤੋਂ ਅੱਗੇ ਚੱਲਦਿਆਂ ਚੱਲਦਿਆਂ ਗੁਰੂ ਅਮਰਦਾਸ ਜੀ ਮਹਾਰਾਜ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਗੁਰੂ ਰਾਮਦਾਸ ਜੀ ਮਹਾਰਾਜ ਨੇ ਤੇ ਇਹ ਤਰ੍ਹਾਂ ਕਹਿੰਦੇ ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ ਰੱਖ ਕੇ ਨਾ ਚਾਰਾਂ ਵਰਨਾਂ ਵਾਸਤੇ ਖੋਲ੍ਹਤੇ ਵੀ ਚਾਰੇ ਵਰਨ ਹੀ ਇੱਥੇ ਆ ਕੇ ਤੇ ਆਪਣੇ ਇੱਥੇ ਮਿਲ ਬੈਠ ਸਕਦੇ ਹਨ, ਸੰਗਤ ਦੇ ਵਿੱਚ ਪ੍ਰਸ਼ਾਦਾ ਛਕ ਸਕਦੇ ਹਨ। ਇਸ ਕਰਕੇ ਉਸ ਸਮੇਂ ਜਿਹੜੇ ਭਰਮ ਭੁੱਲਿਆ ਲੋਕੀ ਭਰਮਾਂ ਦੇ ਵਿੱਚ ਪਏ ਸੀ ਨਾ, ਉਹਨਾਂ ਭਰਮਾਂ ਨੂੰ ਖਤਮ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਬਾਣੀ ਉਚਾਰੀ ਤੇ ਕਰਮਾਂ ਵਾਲਿਆਂ ਦੇ ਮਨ ਦੇ ਵਿੱਚ ਵਸ ਜਾਂਦੀ ਹੈ। ਮਨ ਰੇ ਨਾਮ ਜਪੋ ਸੁਖ ਹੋਏ, ਏ ਮੇਰਿਆ ਮਨਾ, ਤੂੰ ਨਾਮ ਜਪਿਆ ਕਰ, ਨਾਮ ਜਪਣ ਦੇ ਨਾਲ ਤੇਰੇ ਮਨ ਨੂੰ ਸੁੱਖ ਹੋਏਗਾ। ਕਿਉਂਕਿ ਜਿਹੜਾ ਨਾਮ ਜਪਣ ਦੇ ਨਾਲ ਸੁੱਖ ਮਿਲਦਾ ਨਾ, ਉਹ ਸਦੀਵੀ ਹੁੰਦਾ। ਤੇ ਜਿਹੜਾ ਸਾਨੂੰ ਵਸਤੂਆਂ ਦੀਆਂ, ਪਦਾਰਥਾਂ ਦਾ ਸੁੱਖ ਆ ਨਾ, ਉਹ ਜਦੋਂ ਫਿਰ ਸਾਡੇ ਕੋਲ ਪਦਾਰਥ ਵਸਤੂਆਂ ਨਹੀਂ ਰਹਿ ਜਾਂਦੀਆਂ, ਉਦੋਂ ਫਿਰ ਉਹ ਦੁੱਖ ਦਾ ਕਾਰਨ ਬਣ ਜਾਂਦਾ। ਇੱਕੋ ਨਾਮ ਹੀ ਨਾਮ ਆ ਜਿਹਦਾ ਜਪਣ ਕਰਕੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜਿਹੜਾ ਮਨੁੱਖ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਔਰ ਭੈ ਨਹੀਂ ਜਾ ਕੇ, ਨਾ ਉਹਨੂੰ ਸੁੱਖ ਆ ਕਿਸੇ ਦਾ ਬਹੁਤਾ ਸੁੱਖ ਮੰਨਦਾ ਕਿਸੇ ਦਾ, ਨਾ ਉਹ ਬਹੁਤੇ ਕਿਸੇ ਦੀ ਭਾਵਨਾ ਵਾ ਕਿ ਮੈਂ ਇਹਦੇ ਨਾਲ ਲੱਗ ਕੇ ਰਵਾਂ, ਨਾ ਮੋਹ ਹੀ ਆ। ਕੰਚਨ ਮਾਟੀ ਮਾਨੈ, ਤੇ ਉਹ ਜਿਹੜੀ ਆਪਣੇ ਮਿੱਟੀ ਆ ਨਾ ਤੇ ਸੋਨਾ ਵਾ, ਉਹਨੂੰ ਵੀ ਬਰਾਬਰੀ ਸਮਝਦਾ। ਸੋ ਐਸੇ ਗੁਰਮੁਖ ਹੁੰਦੇ ਆ, ਮਨ ਰੇ ਨਾਮ ਜਪੋ ਸੁਖ ਹੋਏ, ਜਿਨ੍ਹਾਂ ਦੇ ਮਨ ਨੂੰ ਨਾਮ ਜਪ ਕੇ ਸੁੱਖ ਹੋ ਜਾਂਦਾ ਨਾ, ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਹੋ ਜਾਂਦੇ ਹਨ। ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਏ। ਸਿਫਤ ਸਲਾਹ ਕਰਨੀ, ਸਲਾਹਾਂ ਆਪਾਂ ਬੜੇ ਤਰ੍ਹਾਂ ਦੀਆਂ ਕਰਦੇ ਹਾਂ। ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਵੀ ਸਲਾਹਾਂ ਕਰਦੇ ਹਾਂ, ਚਾਰ ਸੱਜਣ ਮਿੱਤਰ ਬਹਿ ਕੇ ਵੀ ਸਲਾਹ ਕਰਦੇ ਹਾਂ। ਤੇ ਜਿਹੜੀ ਸੰਗਤ ਦੇ ਵਿੱਚ ਬਹਿੰਦੇ, ਜਦੋਂ ਆਪਾਂ ਸੰਗਤ ਜਾਂਦੇ ਹਾਂ, ਜਿਹੋ ਜਿਹੀਆਂ ਸਲਾਹਾਂ ਕਰਦੇ ਹਾਂ, ਜਿਹੋ ਜਿਹਾ ਸਮਾਂ ਆਉਂਦਾ, ਉਹੋ ਜਿਹੀਆਂ ਸਲਾਹਾਂ ਕਰਦੇ ਹਾਂ। ਤੇ ਅਸੀਂ ਜੇ ਆਪਣੇ ਗੁਰੂ, ਪੂਰਾ ਗੁਰੂ ਆ ਨਾ ਜਿਹੜਾ ਸਾਡਾ, ਜੇ ਉਹਦੇ ਬਾਰੇ ਸਲਾਹ ਕਰੀਏ ਵੀ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਬੜੀ ਕਿਰਪਾ ਕੀਤੀ ਆ ਸਾਡੇ ਤੇ, ਸਾਨੂੰ ਬੜੇ ਆਨੰਦਮਈ ਜੀਵਨ ਜਿਹੜਾ ਦਿੱਤਾ ਹੋਇਆ ਹੈ, ਤੇ ਫਿਰ ਸਾਡੀ ਇਹ ਸਲਾਹ ਕੀਤੀ, ਸਿਫਤ ਸਲਾਹ ਕੀਤੀ ਜਿਹੜੀ ਆ ਨਾ, ਇਹ ਸੁਖਾਰਥੀ ਆ ਜਾਂਦੀ, ਸਾਡੇ ਸਦਾ ਸਹਾਈ ਹੁੰਦੀ ਹੈ। ਗੁਰ ਪੂਰਾ ਸਾਲਾਹੀਏ, ਜਦੋਂ ਪੂਰੇ ਗੁਰ ਦੀ ਸਿਫਤ ਸਲਾਹ ਕੀਤੀ ਤੇ ਸਹਿਜ ਮਿਲੈ ਪ੍ਰਭ ਸੋਏ, ਫਿਰ ਸਾਡੇ ਮਨ ਸਹਿਜ ਅਵਸਥਾ 'ਚ ਆ ਜਾਂਦਾ ਤੇ ਪ੍ਰਭੂ ਦੇ ਨਾਲ ਸਾਡਾ ਮਿਲਾਪ ਹੋ ਜਾਂਦਾ। ਉਹ ਸਾਡੇ ਤੇ ਕਿਰਪਾ ਕਰ ਦਿੰਦੇ ਹਨ, ਸਾਨੂੰ ਆਪਣੇ ਨਾਲ ਮਿਲਾ ਲੈਂਦੇ ਹਨ। ਰਹਾਉ। ਠਹਿਰਾਉ ਦੇ ਕੇ ਫਰਮਾਉਂਦੇ ਹਨ, ਭਰਮ ਗਿਆ ਭਉ ਭਾਗਿਆ, ਹਰ ਚਰਨੀ ਚਿਤ ਲਾਏ। ਸਭ ਤੋਂ ਵੱਡਾ ਦੁੱਖ ਸਾਨੂੰ ਭਰਮ ਦਾ, ਦੁਬਿਧਾ ਹੈ ਜਿਹੜੀ, ਕਦੇ ਅਸੀਂ ਇਸ ਪਾਸੇ ਭੱਜਦੇ ਹਾਂ, ਕਦੇ ਇਸ ਪਾਸੇ ਭੱਜਦੇ ਹਾਂ। ਜਦੋਂ ਸਾਡਾ ਭਰਮ ਚਲੇ ਗਿਆ, ਭਉ ਸਾਡੇ ਤੋਂ ਦੂਰ ਹੀ ਚਲ ਗਿਆ, ਨਿਰਭੈ ਨਿਰਵੈਰ ਹੋ ਗਏ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਦੋਂ ਅਸੀਂ ਡਰ ਕਿਸੇ ਨੂੰ ਦੇਣਾ ਵੀ ਨਹੀਂ ਤੇ ਡਰ ਕਿਸੇ ਦਾ ਮਨ 'ਚ ਰੱਖਿਆ ਵੀ ਨਹੀਂ, ਫਿਰ ਭੈ ਵੀ ਸਾਡੇ ਤੋਂ ਭੱਗ ਗਿਆ। ਹਰ ਚਰਨੀ ਚਿਤ ਲਾਇਆ ਹੋਇਆ ਕਿਵੇਂ ਆ? ਜਦੋਂ ਅਸੀਂ ਹਰੀ ਦੇ, ਪਰਮਾਤਮਾ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਆਪਣੇ ਮਨ ਨੂੰ ਜੋੜ ਲਿਆ, ਕਿਉਂਕਿ ਸਾਡਾ ਗੁਰੂ ਹੈ ਸ਼ਬਦ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਆਪਣਾ ਮਨ ਲਾ ਲਿਆ ਨਾ, ਫਿਰ ਸਾਨੂੰ ਇਹ ਸਾਰੀਆਂ ਪ੍ਰਾਪਤੀਆਂ ਆਈਆਂ, ਸਾਨੂੰ ਡਰ ਵੀ ਨਹੀਂ ਰਹਿ ਗਿਆ, ਸਾਡੇ ਭਰਮ ਵੀ ਟੁੱਟ ਗਏ।
ਗੁਰਮੁਖ ਸ਼ਬਦ ਕਮਾਈਐ, ਹਰ ਵਸੈ ਮਨ ਆਏ। ਜਿਹੜੇ ਗੁਰਮੁਖ ਲੋਕ ਆ, ਉਹ ਸ਼ਬਦ ਦੀ ਕਮਾਈ ਕਰਦੇ ਆ, ਉਹ ਵਿਖਾਵਾ ਨਹੀਂ ਕਰਦੇ। ਉਹ ਵਾਹਿਗੁਰੂ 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 ਇਸ ਤਰ੍ਹਾਂ ਬੋਲਦੇ ਰਹਿੰਦੇ ਨੇ ਆਪਣੇ ਮਨ ਹੀ ਮਨ। ਉਹ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਉੱਠਦਿਆਂ ਬਹਿੰਦਿਆਂ ਸੌਂਦਿਆਂ ਕਰਦਿਆਂ ਉਹ ਵਾਹਿਗੁਰੂ ਨੂੰ ਯਾਦ ਰੱਖਦੇ ਨੇ, ਨਾਮ ਜਪਦੇ ਰਹਿੰਦੇ ਨੇ। ਉਹਨਾਂ ਦੇ ਮਨ ਦੇ ਵਿੱਚ ਹਰੀ ਦਾ ਵਾਸਾ ਹੋ ਜਾਂਦਾ, ਪ੍ਰਮਾਤਮਾ ਦਾ। ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਵਰ ਜਾਤਾ, ਇਹ ਸਰੀਰ ਵੀ ਹਰੀ ਦਾ ਮੰਦਰ ਹੈ। ਤੇ ਇਸੇ ਕਰਕੇ ਜਦੋਂ ਅਸੀਂ ਜਾਣ ਲਿਆ ਨਾ, ਆਪਣੇ ਮਨ 'ਚ ਹੀ ਪਰਮਾਤਮਾ ਨੂੰ ਮੰਨ ਲਿਆ, ਤੇ ਜਿਹੜੇ ਮਨਮੁਖ ਲੋਕ ਆ ਉਹ ਨਹੀਂ ਇਹ ਕੰਮ ਕਰ ਸਕਦੇ। ਉਹ ਤੇ ਮੰਨਦੇ ਨਹੀਂ, ਉਹ ਕਹਿੰਦੇ ਰੱਬ ਹੈ ਹੀ ਨਹੀਂ। ਪਰੰਤੂ ਸਾਡੇ ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਹੇ ਵਾਹਿਗੁਰੂ ਜੀ, ਤੁਸੀਂ ਪਿਤਾ ਵੀ ਸਾਡੇ ਤੁਸੀਂ ਹੋ, ਮਾਤਾ ਵੀ ਤੁਸੀਂ ਹੋ, ਦੋਸਤ ਵੀ ਸਾਡੇ ਤੁਸੀਂ ਹੋ ਤੇ ਭਰਾ ਵੀ ਸਾਡੇ ਤੁਸੀਂ ਹੋ। ਤੇ ਤੁਸਾਂ ਸਾਡੇ ਤੇ ਮਿਹਰ ਕੀਤੀ ਆ, ਸਾਡੇ ਤੇ ਬਖਸ਼ਿਸ਼ ਕੀਤੀ ਕਿ ਪ੍ਰਮਾਤਮਾ ਹੈਗਾ। ਇਸ ਕਰਕੇ ਮਨ ਦੇ ਵਿੱਚ ਮਨ ਖੋਜ ਮਾਰਗ, ਅਸੀਂ ਮਨ ਦੇ ਵਿੱਚ ਖੋਜਿਆ ਤੇ ਸਾਨੂੰ ਮਹਾਰਾਜ ਤੇਰੀ ਪ੍ਰਾਪਤੀ ਹੋ ਗਈ। ਘਰ ਮਹਿਲ ਸੱਚ ਸਮਾਈਐ, ਜਮ ਕਾਲ ਨ ਸਕੈ ਖਾਏ। ਫਿਰ ਜਦੋਂ ਅਸੀਂ ਮਹਾਰਾਜ ਦੇ ਮਹਿਲ ਦੇ ਵਿੱਚ ਚਲੇ ਗਏ, ਘਰ ਦੇ ਵਿੱਚ ਚਲੇ ਗਏ, ਤੇ ਜਮ ਕਾਲ ਦੀ ਕੀ ਜ਼ਰੂਰਤ ਆ, ਸਾਡੇ ਲਾਗੇ ਆ ਜਾਊਗਾ, ਕਿਉਂਕਿ ਸਾਡਾ ਗੁਰੂ ਸਮਰੱਥ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਜਦੋਂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਸਾਡੇ ਤੇ ਸਿਰ ਤੇ ਹੱਥ ਰੱਖ ਲਿਆ, ਤੇ ਜਮਕਾਲ ਨੇ ਸਾਡੇ ਲਾਗੇ ਕੀ ਲੈਣ ਆਉਣਾ? ਸਾਡੇ ਕੋਲ ਤੇ ਫਿਰ ਧਰਮਰਾਜ ਦਾ, ਰਵ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਫੇਰ ਤੇ ਸੂਰਜ ਦਾ ਪੁੱਤਰ ਧਰਮਰਾਜ ਆ ਜਿਹੜਾ, ਉਹਦਾ ਸਾਨੂੰ ਕੋਈ ਡਰ ਨਹੀਂ ਗਾ, ਉਹ ਸਾਡੇ ਲਾਗੇ ਨਹੀਂ ਆ ਸਕਦਾ। ਇਸ ਕਰਕੇ ਜਮ ਕਾਲ ਨਾ ਸਕੇ ਖਾਏ, ਸਾਨੂੰ ਨਹੀਂ ਖਾ ਸਕਦਾ। ਅਸੀਂ ਸਤਿਗੁਰ ਦੇ ਚਰਨਾਂ ਵਿੱਚ ਸੱਚਖੰਡ ਵਿੱਚ ਜਾ ਕੇ ਆਪਣਾ ਨਿਵਾਸ ਕਰਾਂਗੇ ਜੀ। ਨਾਮਾ ਛੀਂਬਾ ਕਬੀਰ ਜੁਲਾਹਾ, ਪੂਰੇ ਗੁਰ ਤੇ ਗਤ ਪਾਈ। ਇੱਥੇ ਜੀ ਭਗਤਾਂ ਦਾ ਜ਼ਿਕਰ ਕੀਤਾ ਹੈ ਗੁਰਬਾਣੀ ਦੇ ਵਿੱਚ ਤੀਸਰੇ ਪਾਤਸ਼ਾਹ ਨੇ। ਭਗਤ ਨਾਮਾ ਜੀ, ਨਾਮਦੇਵ ਜੀ ਸੀ ਨਾ ਜਿਹੜੇ, ਉਹ ਛੀਂਬੇ ਸੀ। ਪਹਿਲਾਂ ਛੀਪਾ, ਛੀਪਾ, ਛਾਪਾ, ਛਾਪੇ ਤੋਂ ਛੀਪਾ, ਛੀਪੇ ਤੋਂ ਛੀਂਬਾ। ਤੇ ਉਹ ਛੀਂਬੇ ਉਹਨਾਂ ਦੀ ਜਿਹੜੀ ਬਰਾਦਰੀ ਸੀ ਉਹ ਛੀਂਬਾ ਸੀ। ਭਗਤ ਕਬੀਰ ਜੀ ਜਿਹੜੇ ਸੀ ਉਹ ਜੁਲਾਹੇ ਸੀ। ਜੁਲਾਹਿਆਂ ਦਾ ਕੰਮ ਹੁੰਦਾ ਖੱਡੀਆਂ ਉਣਨੀਆਂ, ਸੂਤਰ ਲੈ ਲੈਣਾ ਤੇ ਖੱਦਰ ਦਾ ਕੱਪੜਾ ਤਿਆਰ ਕਰਨਾ। ਕੱਪੜੇ ਉਸ ਸਮੇਂ ਖੇਸ, ਦਰੀਆਂ, ਚਾਦਰਾਂ ਵਗੈਰਾ ਜਿਹੜਾ ਇਹ ਜੁਲਾਹੇ ਤਿਆਰ ਕਰਦੇ ਸਨ ਤੇ ਉਹੀ ਉਹਨਾਂ ਦੀ ਕਿਰਤ ਹੁੰਦੀ ਸੀ ਤੇ ਉਸੇ ਤੋਂ ਕਮਾਈ ਕਰਦੇ ਸਨ।
ਨਾਮਾ ਛੀਂਬਾ, ਭਗਤ ਨਾਮਦੇਵ ਜੀ ਛੀਂਬੇ ਸਨ, ਕਬੀਰ ਜੀ ਜੁਲਾਹੇ ਸਨ। ਪੂਰੇ ਗੁਰ ਤੇ ਗਤ ਪਾਈ, ਉਹਨਾਂ ਪੂਰਾ ਗੁਰੂ ਅਰਾਧ ਲਿਆ ਤੇ ਪੂਰੇ ਗੁਰੂ ਦਾ ਕਰਕੇ ਉਹਨਾਂ ਨੂੰ ਗਤ ਮਿਲ ਗਈ। ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਸੀ ਨਾ, ਚੌਂ ਚੱਕਾਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਭਗਤ ਭਗਤ ਬਣ ਗਏ। ਸੋ ਇਸ ਤਰ੍ਹਾਂ ਹੀ ਭਗਤ ਨਾਮਦੇਵ ਜੀ ਤੇ ਭਗਤ ਕਬੀਰ ਜੀ ਨੇ ਪੂਰੇ ਗੁਰੂ ਤੇ ਗਤ ਪਾ ਲਈ। ਬ੍ਰਹਮ ਕੇ ਬੇਤੇ ਸ਼ਬਦ ਪਛਾਣੈ, ਹਉਮੈ ਜਾਤ ਗਵਾਈ। ਜਿਹੜੇ ਬ੍ਰਹਮਾ ਜੀ ਦੇ ਪੁੱਤਰ, ਨਾਰਦ ਸਾਰਦ ਕਰੇ ਖਵਾਸੀ, ਪਾਠ ਬੈਠੀ ਬੀਬੀ ਕੌਲਾ ਦਾਸੀ, ਜਿਹੜੇ ਨਾਰਦ ਸਾਰਦ ਸੀ, ਜਿਹੜੇ ਬ੍ਰਹਮਾ ਜੀ ਦੇ ਪੁੱਤਰ ਸਨ, ਉਹਨਾਂ ਨੇ ਵੀ ਸ਼ਬਦ ਪਛਾਣ ਲਿਆ, ਸ਼ਬਦ ਮੰਨ ਲਿਆ, ਆਪਣੇ ਗੁਰੂ ਦਾ ਹੁਕਮ ਮੰਨ ਲਿਆ ਤੇ ਹਉਮੈ ਜਾਤ ਗਵਾਈ। ਉਹਨਾਂ ਨੇ ਇਹ ਹੰਕਾਰ ਛੱਡ ਦਿੱਤਾ ਕਿ ਅਸੀਂ ਬ੍ਰਹਮਾ ਜੀ ਦੇ ਪੁੱਤਰ ਹਾਂ। ਉਹਨਾਂ ਨੇ ਪ੍ਰਮਾਤਮਾ ਨੂੰ ਸਿੱਧਾ ਧਿਆਉਣਾ ਸ਼ੁਰੂ ਕਰ ਦਿੱਤਾ। ਉਹਨਾਂ ਆਪਣੇ ਮਨ ਦੇ ਵਿੱਚੋਂ ਬ੍ਰਹਮਾ ਜੀ ਦੇ ਪੁੱਤਰ ਹੋਣ ਦਾ ਹੰਕਾਰ ਖਤਮ ਕਰ ਦਿੱਤਾ। ਸੁਰ ਨਰ ਤਿਨ ਕੀ ਬਾਣੀ ਗਾਵੈ, ਕੋਇ ਨ ਮੇਟੈ ਭਾਈ। ਦੇਵਤੇ ਤੇ ਇਨਸਾਨ, ਇਹ ਜਿਹੜੀ ਬਾਣੀ ਹੈ ਅਕਾਲ ਪੁਰਖ ਦੀ, ਇਹ ਸਾਰੇ ਗਾਉਂਦੇ ਆ ਤੇ ਇਸ ਨੂੰ ਕੋਈ ਮੇਟ ਨਹੀਂ ਸਕਦਾ। ਜਿਹੜਾ ਤੁਸਾਂ ਨਾਮ ਜਪ ਲਿਆ, ਨਾਮ ਜਪਿਆ ਤੁਹਾਡੇ ਸਦਾ ਕੰਮ ਆਉਣਾ, ਤੇ ਜੇ ਨਾਮ ਨਹੀਂ ਜਪਿਆ, ਤੁਹਾਡੇ ਕੋਲ ਮਾਇਆ, ਮਾਇਆ ਤੁਹਾਡੀ ਇੱਥੇ ਰਹਿੰਦੇ, ਤੇ ਧਨ ਲੋਕਾਂ ਤਨ ਭਸਮੈ ਢੇਰੀ। ਧਨ ਲੋਕਾਂ ਦਾ ਰਹਿ ਗਿਆ, ਵਰਤ ਲਿਆ ਰਿਸ਼ਤੇਦਾਰਾਂ ਨੇ, ਪੁੱਤਰਾਂ ਧੀਆਂ ਨੇ ਵਰਤ ਲਿਆ, ਤੇ ਤਨ ਭਸਮੇ ਢੇਰੀ। ਤੇ ਜਿਹੜੀ ਬਾਣੀ ਪੜ੍ਹੀ ਹੈ, ਨਾਮ ਜਪਿਆ, ਉਹ ਸਾਡੇ ਸਾਥ ਜਾਣਾ। ਜਿਹੜੀ ਮਾਇਆ ਹੈ, ਮਾਇਆ ਇੱਥੇ ਰਹਿ ਜਾਣੀ ਹੈ ਤੇ ਬਾਣੀ ਪੜ੍ਹੀ ਸਾਡੇ ਨਾਲ ਜਾਣੀ, ਉਹਨੂੰ ਕੋਈ ਮੇਟ ਨਹੀਂ ਸਕਦਾ ਜਿਹੜੀ ਬਾਣੀ ਗਾ ਲਈ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ। ਇਹ ਭਗਤ ਪ੍ਰਹਲਾਦ ਜੀ ਬਾਰੇ ਲਿਖਿਆ ਹੈ ਵੀ ਦੈਂਤ ਦਾ ਪੁੱਤਰ ਸੀ, ਕਰਮ ਧਰਮ ਕੁਛ ਆਉਂਦਾ ਨਹੀਂ ਸੀ, ਕੋਈ ਸੰਜਮ ਨਹੀਂ ਸੀ ਕਿ ਤਰ੍ਹਾਂ ਵੀ ਇਸ ਤਰ੍ਹਾਂ ਹੱਥ ਧੋਣ ਤੋਂ ਬਿਨਾਂ ਰਹਿਣਾ ਜਾਂ ਹੱਥ ਧੋ ਕੇ ਰਹਿਣਾ ਜਾਂ ਸਾਫ਼ ਕੱਪੜੇ ਪਾਉਣੇ ਆ, ਤੇ ਦੂਜਾ ਭਾਉ ਨਾ ਜਾਣੇ, ਪਰੰਤੂ ਉਹ ਦੂਜੀ ਭਾਵਨਾ ਉਹਦੇ ਵਿੱਚ ਹੈ ਨਹੀਂ ਸੀ। ਇੱਕੋ ਹੀ ਇੱਕ ਅਕਾਲ ਪੁਰਖ ਨੂੰ ਜਾਣਦਾ ਸੀ, ਹੋਰ ਕਿਸੇ ਨੂੰ ਨਹੀਂ ਸੀ ਜਾਣਦਾ। ਤੇ ਨਾ ਤੇ ਉਹਨੂੰ ਕੋਈ ਸੰਜਮ ਆਉਂਦਾ ਸੀ ਵੀ ਇਸ ਤਰ੍ਹਾਂ ਬਾਣੀ ਪੜ੍ਹਨੀ ਆ, ਤੇ ਨਾ ਉਹਨੂੰ ਇਹਨਾਂ ਚੀਜ਼ਾਂ ਦਾ ਪਤਾ ਸੀ ਵੀ ਧਰਮ ਕੀ ਹੁੰਦਾ, ਕਰਮ ਕਿਵੇਂ ਕਮਾਏ ਜਾਂਦੇ ਆ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੇ, ਤੇ ਦੂਜੀ ਭਾਵਨਾ ਵੀ ਨਹੀਂ ਸੀ ਉਹਦੇ ਵਿੱਚ ਹੈਗੀ। ਸਤਿਗੁਰ ਭੇਟਿਆ ਨਿਰਮਲ ਹੋਆ, ਅਨਦਿਨ ਨਾਮ ਵਖਾਣੇ। ਜਦੋਂ ਸੱਚੇ ਗੁਰੂ ਮਿਲ ਗਏ ਨਾ ਉਹਨੂੰ, ਤੇ ਉਹਦਾ ਮਨ ਤਨ ਨਿਰਮਲ ਹੋ ਗਿਆ, ਤੇ ਅਨਦਿਨ ਨਾਮ ਵਖਾਣੇ, ਦਿਨ ਰਾਤ ਫੇਰ ਉਹ ਪ੍ਰਮਾਤਮਾ ਦਾ ਨਾਮ ਜਪਦਾ ਰਿਹਾ ਤੇ ਉਹਦੇ ਤੇ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ।
ਏਕੋ ਪੜੈ ਏਕੋ ਨਾਉ ਬੂਝੈ, ਦੂਜਾ ਅਵਰ ਨ ਜਾਣੈ। ਉਹ ਫਿਰ ਇੱਕੋ ਨਾਂ ਪੜ੍ਹਦਾ ਸੀ, ਪਰਮਾਤਮਾ ਦਾ ਨਾਮ ਲੈਂਦਾ ਸੀ, ਪ੍ਰਭੂ ਦਾ ਨਾਮ ਲੈਂਦਾ ਸੀ, ਇੱਕੇ ਨੂੰ ਉਹ ਜਾਣਦਾ ਸੀ। ਏਕੋ ਨਾਉ ਬੂਝੇ, ਤੇ ਇੱਕੋ ਨਾਂ ਹੀ ਉਹ ਜਾਣਦਾ ਸੀ, ਦੂਜਾ ਅਵਰ ਨਾ ਜਾਣੇ, ਹੋਰ ਕਿਸੇ ਨੂੰ ਨਹੀਂ ਜਾਣਦਾ। ਭਾਵੇਂ ਕਿ ਉਹਦਾ ਜਿਹੜਾ ਪਿਤਾ ਸੀ ਨਾ ਹਰਨਾਕਸ਼, ਉਹ ਆਪਣੇ ਆਪ ਨੂੰ ਪਰਮਾਤਮਾ ਸਮਝਦਾ ਸੀ, ਪਰੰਤੂ ਉਹਨੇ ਆਪਣੇ ਪਿਤਾ ਨੂੰ ਕੁਛ ਨਹੀਂ ਸਮਝਿਆ, ਉਹਨੇ ਸਿਰਫ ਪਰਮਾਤਮਾ ਦਾ ਨਾਮ ਜਪਿਆ। ਇਸ ਕਰਕੇ ਉਹ ਸਫਲ ਹੋ ਗਏ, ਭਗਤ ਬਣ ਗਏ। ਖਟ ਦਰਸ਼ਨ ਜੋਗੀ ਸੰਨਿਆਸੀ, ਬਿਨ ਗੁਰ ਭਰਮ ਭੁਲਾਏ। ਛੇ ਦਰਸ਼ਨ ਆ ਨਾ ਜਿਹੜੇ, ਇਹ ਹਿੰਦੂ ਧਰਮ ਦੇ ਛੇ ਦਰਸ਼ਨ ਜਿਹੜੇ, ਇਹ ਰਸਤਾ ਦੱਸਦੇ ਆ। ਜਿਹੜੇ ਜੋਗੀ ਤੇ ਸੰਨਿਆਸੀ ਆ, ਇਹ ਜਿਹੜੇ ਗੁਰੂ ਧਾਰਨ ਨਹੀਂ ਕਰਦੇ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਪੰਜਾਬ 'ਚ ਬੜੀ ਕਹਾਵਤ ਚੱਲਦੀ ਸੀ। ਅਜੇ ਵੀ ਜਿਹੜੇ ਪੁਰਾਣੇ ਲੋਕਾਂ ਦੇ ਪਿੰਡ ਦੇ ਲੋਕ ਆ, ਉਹਨਾਂ 'ਚ ਚੱਲਦੀ ਆ। ਬਾਕੀ ਤੇ ਹੁਣ ਸਾਰਾ ਕੁਛ ਅਸੀਂ ਸ਼ਹਿਰੀਕਰਨ ਹੋ ਗਿਆ ਤੇ ਸਾਡੇ 'ਚ ਬੜਾ ਫਰਕ ਪੈ ਗਿਆ। ਤੇ ਉਹ ਜੋਗੀ ਸੰਨਿਆਸੀ ਜਿਹੜੇ ਸੀ ਨਾ, ਉਹਨਾਂ ਨੇ ਜਿਹੜਾ ਯੋਗ ਆ ਨਾ, ਇਹ ਵੀ ਜੇ ਆਪਣਾ ਗੁਰੂ ਧਾਰਨ ਤੋਂ ਬਿਨਾਂ ਕਰੀਏ ਤੇ ਇਹ ਵੀ ਨਹੀਂ ਹੁੰਦਾ। ਤੇ ਸੰਨਿਆਸੀ ਜਿਹੜੇ ਜਾ ਕੇ ਬੈਠ ਗਏ, ਜੰਗਲਾਂ 'ਚ ਜਾ ਕੇ ਬੈਠ ਗਏ, ਬਿਨ ਗੁਰ ਭਰਮ ਭੁਲਾਏ, ਗੁਰੂ ਤੋਂ ਬਿਨਾਂ ਉਹ ਸਾਰੇ ਭਰਮਾਂ ਦੇ ਵਿੱਚ ਪੈ ਗਏ, ਭਰਮਾਂ ਦੇ ਵਿੱਚ ਭੁੱਲਦੇ ਰਹਿ ਗਏ। ਸਤਿਗੁਰ ਸੇਵੇ ਤਾਂ ਗਤ ਮਿਤ ਪਾਵੈ, ਹਰ ਜੀਉ ਮਨ ਵਸਾਏ। ਜੇ ਸੱਚੇ ਗੁਰੂ ਦੀ ਆਰਾਧਨਾ ਕੀਤੀ ਜਾਵੇ ਨਾ, ਤੇ ਸੱਚੇ ਗੁਰੂ ਫਿਰ ਮਨ ਤੁਹਾਡੇ ਨੂੰ ਸਹਿਜ ਅਵਸਥਾ ਵਿੱਚ ਲੈ ਜਾਂਦੇ ਆ, ਫਿਰ ਤੁਹਾਡੀ ਗਤ ਵੀ ਹੋ ਜਾਂਦੀ ਤੇ ਮਿੱਤ ਤੁਹਾਡੀ ਕੀਮਤ ਵੀ ਪੈ ਜਾਂਦੀ ਹੈ। ਤੇ ਹਰ ਜੀਉ ਮਨ ਵਸਾਏ, ਜਦੋਂ ਹਰੀ ਦਾ ਨਾਮ ਤੁਸੀਂ ਮਨ ਵਿੱਚ ਵਸਾ ਲੈਂਦੇ ਹੋ। ਸੱਚੀ ਬਾਣੀ ਸਿਉ ਚਿਤ ਲਾਗੈ, ਆਵਣ ਜਾਣ ਰਹਾਏ। ਜੋ ਬਾਣੀ ਉਹ ਜੀਉ ਜਾਣੈ, ਤਿਨ ਅੰਤਰ ਰਵੈ ਹਰ ਨਾਮਾ। ਫਿਰ ਸੱਚੀ ਬਾਣੀ ਨਾਲ ਜਿਨ੍ਹਾਂ ਦਾ ਚਿੱਤ ਲੱਗ ਗਿਆ, ਸੱਚੀ ਬਾਣੀ ਸਿਉ ਚਿਤ ਲਾਗੈ, ਆਵਣ ਜਾਣ ਰਹਾਏ। ਜਦੋਂ ਸੱਚੀ ਬਾਣੀ, ਜੋ ਬਾਣੀ ਇਹ ਜੀਉ ਜਾਣੈ, ਤੇਰੇ ਅੰਤਰ ਰਵੈ ਹਰ ਨਾਮਾ, ਹਰੀ ਦਾ ਨਾਮ ਉਹਨਾਂ ਦੇ ਅੰਦਰ ਵਸ ਗਿਆ, ਜਿਨ੍ਹਾਂ ਨੇ ਬਾਣੀ ਜਾਣੀ ਤੇ ਬਾਣੀ ਪੜ੍ਹੀ। ਆਵਣ ਜਾਣ ਰਹਾਏ, ਜਨਮ ਮਰਨ ਦੁਹੂ ਮਹਿ ਨਾਹੀ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਫਿਰ ਉਹ ਆਉਣ ਜਾਣ ਦੇ ਚੱਕਰਾਂ ਵਿੱਚੋਂ ਚੱਕਰ ਉਹਨਾਂ ਦੇ ਖਤਮ ਹੋ ਗਏ। ਉਹ ਲੋਕਾਂ ਨੂੰ ਵੀ ਭਗਤੀ ਦੇ ਨਾਲ ਜੋੜਨ ਲੱਗ ਪੈਂਦੇ ਹਨ ਐਸੇ ਗੁਰਮੁਖ। ਪੰਡਤ ਪੜ੍ਹ ਪੜ੍ਹ ਵਾਦ ਵਖਾਣੈ, ਬਿਨ ਗੁਰ ਭਰਮ ਭੁਲਾਏ। ਜਿਹੜੇ ਬ੍ਰਾਹਮਣ ਹੈ, ਪੰਡਤ ਆ ਨਾ, ਇਹ ਵੇਦ ਪੜ੍ਹ ਪੜ੍ਹ ਕੇ, ਪੜ੍ਹ ਲਿਖ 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 ਪੜ੍ਹਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੋਹੀ ਦੇਹੀ ਦੁਖ ਦੀਆ, ਸੋ ਵਿਜੀਆ ਆਪਣਾ ਕੀਆ।
ਇਸ ਕਰਕੇ ਉਹ ਪੜ੍ਹ ਪੜ੍ਹ ਕੇ ਦੱਸਦੇ ਲੋਕਾਂ ਨੂੰ, ਲੋਕਾਂ ਨੂੰ ਕਹਿੰਦੇ ਵੀ ਆਹ ਪੁੰਨ ਆ, ਆਹ ਪਾਪ ਆ। ਪਰੰਤੂ ਭਗਤ ਕਬੀਰ ਜੀ ਨੇ ਕਹਿਤਾ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ, ਅਰਜ ਉਰਜ ਕੇ ਪਚ ਮੁਆ, ਚਾਰੋ ਬੇਦੋ ਨਾਹਿ। ਜਿਹੜਾ ਬ੍ਰਾਹਮਣ ਹੈ ਜਗਤ ਦਾ ਗੁਰੂ ਆ, ਕਿਉਂਕਿ ਇਹ ਆਪਣੀ ਪੂਜਾ ਲੈਣ ਵਾਸਤੇ, ਆਪਣੀ ਦਕਸ਼ਣਾ ਲੈਣ ਵਾਸਤੇ ਬੋਲਦਾ ਵਾ, ਉਸ ਤਰ੍ਹਾਂ ਨਹੀਂ ਬੋਲਦਾ। ਉਸ ਤਰ੍ਹਾਂ ਇਹਨਾਂ ਨੂੰ ਕੋਈ ਪੁੱਛੇ ਤੇ ਇਹ ਕੁਛ ਦੱਸਦੇ ਹੀ ਨਹੀਂ। ਜੇ ਇਹਨਾਂ ਨੂੰ ਪਹਿਲਾਂ ਦਕਸ਼ਣਾ ਨਾ ਅੱਗੇ ਰੱਖੋ ਤੇ ਇਹ ਕੁਛ ਬੋਲਦੇ ਹੀ ਨਹੀਂ। ਇਸ ਕਰਕੇ ਇਹ ਕਹਿੰਦੇ ਆ ਕਿ ਜੇ ਦਾਨ ਦੇਣਾ ਤੇ ਸਾਨੂੰ ਦਿਓ। ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਦਿੰਦੇ ਨਰਕ ਲੈਂਦੇ ਸੁਰਗ, ਦੇਖੋ ਇਹ ਧਿੰਗਾਣਾ, ਜੇ ਉਹ ਦਿਸੇ ਨਰਕੇ ਜਾਂਦੇ ਉਨਕਾ ਦਾਨ ਨਾ ਲੈਣਾ। ਇਹਨਾਂ ਨੇ ਇਹ ਵੀ ਕਹਿਤਾ ਕਿ ਜਿਹੜਾ ਦਾਨ ਦਿੰਦਾ ਉਹ ਨਰਕਾਂ ਨੂੰ ਜਾਣਾ ਤੇ ਅਸੀਂ ਤੇ ਸਵਰਗਾਂ ਨੂੰ ਜਾਣਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜੇ ਉਹ ਦਿਸੇ ਨਰਕੇ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ। ਜੇ ਉਹਨਾਂ ਨਰਕਾਂ ਜਾਣਾ, ਨਰਕਾਂ 'ਚ ਜਾਣ ਵਾਲੇ ਲੋਕਾਂ ਦਾ ਦਾਨ ਤੁਸੀਂ ਕਿਉਂ ਲੈਂਦੇ ਹੋ? ਪਰੰਤੂ ਇਹਨਾਂ ਨੇ ਪੰਡਤ ਪੜ੍ਹ ਪੜ੍ਹ ਵਾਦ ਵਖਾਣੇ ਨਾਲ ਵਾਦਾਂ ਵਿੱਚ ਹੀ ਲੋਕਾਂ ਨੂੰ ਪਾਇਆ, ਵਾਦ ਵਾਦ 'ਚ ਪਾ ਲਿਆ, ਵੱਖ-ਵੱਖ ਤਰ੍ਹਾਂ ਦੇ ਤਿਲਕ ਲਾ ਲਏ, ਵੱਖ-ਵੱਖ ਤਰ੍ਹਾਂ ਦੇ ਬਸਤਰ ਪਹਿਨ ਲਏ ਤੇ ਵੱਖ-ਵੱਖ ਤਰ੍ਹਾਂ ਦੇ ਨਾਲ ਲੋਕਾਂ ਨੂੰ ਇਹਨਾਂ ਭਰਮਾ ਲਿਆ, ਇਸ ਕਰਕੇ ਕਿ ਸਾਨੂੰ ਪੂਜਾ ਭੇਟਾ ਆਉਂਦੀ ਰਵੇ। ਬਿਨ ਗੁਰ ਭਰਮ ਭੁਲਾਏ, ਉਹਨਾਂ ਨੇ ਵੀ ਆਪਣਾ ਕੋਈ ਗੁਰੂ ਧਾਰਨ ਨਹੀਂ ਕੀਤਾ। ਲੱਖ 84 ਫੇਰ ਪਿਆ, ਬਿਨ ਸਬਦੈ ਮੁਕਤ ਨ ਪਾਏ। ਇਹ ਫਿਰ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿ ਗਏ। ਮੁਕਤੀ ਤੇ ਇਹਨਾਂ ਨੂੰ ਮਿਲਣੀ ਨਹੀਂ, ਕਿਉਂਕਿ ਇਹਨਾਂ ਨੂੰ ਗੁਰੂ ਨਹੀਂ ਮਿਲਿਆ। ਤੇ ਜੇ ਗੁਰੂ ਨਹੀਂ ਮਿਲਿਆ ਤੇ ਇਹਨਾਂ ਨੇ ਆਪਣਾ ਰੱਬ ਦਾ ਨਾਂ ਨਹੀਂ ਲਿਆ। ਇਹ ਪੂਜਾ ਲੈਂਦੇ, ਭੇਟਾ ਲੈਂਦੇ ਤੇ ਭੇਟਾ ਖਾਂਦੇ ਰਹਿ ਗਏ। ਤੇ ਇਹਨਾਂ ਨੂੰ ਜਿਹੜਾ 84 ਲੱਖ ਜੂਨ ਦਾ ਚੱਕਰ ਆ, ਉਹਦੇ ਵਿੱਚ ਹੀ ਪੈ ਗਏ। ਇਹਨਾਂ ਨੂੰ ਕਦੇ ਵੀ ਮੁਕਤੀ ਨਹੀਂ ਮਿਲਦੀ। ਜਾਂ ਨਾਉ ਚੇਤੈ ਤਾਂ ਗਤ ਪਾਏ, ਜਾਂ ਸਤਿਗੁਰ ਮੇਲ ਮਿਲਾਏ। ਜਿਹੜਾ ਆਦਮੀ ਜਦੋਂ ਨਾਮ ਦਾ, ਪ੍ਰਮਾਤਮਾ ਦਾ ਨਾਮ ਚੇਤੇ ਕਰ ਲੈਂਦਾ ਨਾ, ਤੇ ਫਿਰ ਉਹਦੀ ਗਤ ਪੈਂਦੀ ਹੈ। ਤੇ ਸੱਚੇ ਗੁਰੂ ਨਾਲ ਜਦੋਂ ਮਿਲਾਪ ਹੋ ਜਾਂਦਾ, ਉਦੋਂ ਹੀ ਨਾਮ ਜਪਿਆ ਜਾਂਦਾ ਹੈ। ਸਤ ਸੰਗਤ ਮਹਿ ਨਾਮ ਹਰਿ ਉਪਜੈ, ਜਾਂ ਸਤਿਗੁਰ ਮਿਲੈ ਸੁਭਾਏ। ਸੱਚੀ ਸੰਗਤ ਜਿਹੜੀ ਹੁੰਦੀ ਨੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਦੋਂ ਸੰਗਤ ਵਿੱਚ ਜਾ ਕੇ ਬੈਠੀਦਾ ਨਾ, ਫਿਰ ਮਨ ਦੇ ਵਿੱਚ ਨਾਮ ਉਪਜਦਾ। ਉੱਥੇ ਬੈਠਿਆ ਬੈਠਿਆ ਵਾਹਿਗੁਰੂ ਵਾਹਿਗੁਰੂ ਬੰਦਾ ਕਰੀ ਜਾਂਦਾ ਤੇ ਮਨ ਦੀ ਭਾਵਨਾ ਬਦਲਣ ਲੱਗ ਪੈਂਦੀ ਆ। ਤੇ ਫਿਰ ਜਦੋਂ ਨਾਮ ਉਪਜਦਾ, ਫਿਰ ਸਤਿਗੁਰੂ ਸਹਿਜ ਸੁਭਾਅ ਨਾਲ ਹੀ ਉਹਦੇ ਬੰਦੇ ਦੇ ਸਿਰ ਤੇ, ਉਸ ਗੁਰਮੁਖ ਪਿਆਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਨੇ ਤੇ ਉਹ ਆਪਣੇ ਸੁਭਾਅ ਕਰਕੇ ਗੁਰੂ ਮਹਾਰਾਜ ਉਹਨੂੰ ਆਪਣੇ ਨਾਲ ਮਿਲਾ ਲੈਂਦੇ ਹਨ। ਮਨ ਤਨ ਅਰਪੀ ਆਪ ਗਵਾਈ, ਚੱਲਾਂ ਸਤਿਗੁਰ ਭਾਏ। ਫਿਰ ਅਸੀਂ ਮਨ ਵੀ ਗੁਰੂ ਦੇ ਅਰਪਣ ਕਰੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਫਿਰ ਅਸੀਂ ਤਨ ਵੀ ਸੌਂਪ ਦਈਏ, ਮਨ ਵੀ ਸੌਂਪ ਦਈਏ, ਆਪਣਾ ਆਪ ਵੀ ਸੌਂਪ ਦਈਏ। ਫਿਰ ਕਹਿ ਦਈਏ ਮੈਂ ਬੰਦਾ ਬਹਿ ਖਰੀਦ ਸੱਚ ਸਾਹਿਬ ਮੇਰਾ। ਇਹ ਮਹਾਰਾਜ ਜੀ, ਅਸੀਂ ਤੇ ਤੁਹਾਡੇ ਖਰੀਦੇ ਹੋਏ ਆ, ਜਿਵੇਂ ਤੁਹਾਡਾ ਹੁਕਮ ਆ ਤਿਵੇਂ ਕਰਾਂਗੇ। ਮਨ ਤਨ ਅਰਪੀ, ਮਨ ਵੀ ਅਰਪਤਾ, ਤਨ ਵੀ ਅਰਪਦਾ, ਆਪਣਾ ਆਪ ਵੀ ਗਵਾ ਲਿਆ ਵੀ ਅਸੀਂ ਹੈ ਹੀ ਨਹੀਂ ਕਿ ਅਸੀਂ ਸਿਰਫ ਤੇਰੇ ਆ। ਚੱਲਣਾ ਸਤਿਗੁਰ ਭਾਏ। ਫਿਰ ਸਤਿਗੁਰੂ ਦੀ ਭਾਵਨਾ ਜੇ ਸਕਦੇ ਹੁਕਮ ਵਿੱਚ ਚੱਲਣ ਲੱਗ ਪਏ। ਸਦ ਬਲਹਾਰੀ ਗੁਰ ਆਪਣੇ ਵਿਟੋਂ, ਜੇ ਹਰ ਸੇਤੀ ਚਿਤ ਲਾਏ। ਅਸੀਂ ਫਿਰ ਸਦਾ ਹੀ ਆਪਣੇ ਗੁਰੂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਕਿਉਂਕਿ ਗੁਰਸਿੱਖ ਆ ਨਾ ਜਿਹੜੇ ਆਪਣੇ ਗੁਰੂ ਤੋਂ ਬਲਿਹਾਰ ਵੀ ਹੋਏ ਆ ਤੇ ਕੁਰਬਾਨ ਵੀ ਹੋਏ ਆ। ਜਾਂ ਜੇ ਹਰ ਸੇਤੀ ਚਿਤ ਲਾਏ, ਜਦੋਂ ਸਾਡਾ ਚਿੱਤ ਲੱਗ ਗਿਆ ਨਾ ਆਪਣੇ ਗੁਰੂ ਦੇ, ਗੁਰੂ ਨੇ ਸਾਡੇ ਨੇ ਪਰਮਾਤਮਾ ਦੇ ਨਾਲ ਸਾਡਾ ਚਿੱਤ ਜੋੜਤਾ, ਫਿਰ ਅਸੀਂ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ। ਫਿਰ ਗੁਰਸਿੱਖ ਜਿਹੜੇ ਬਲਿਹਾਰ ਵੀ ਗਏ ਤੇ ਕੁਰਬਾਨ ਵੀ ਗਏ ਗੁਰੂ ਤੋਂ, ਆਪਣਾ ਆਪ ਵਾਰ ਗਏ ਹਨ, ਉਹਨਾਂ ਪਰਮਾਤਮਾ ਦੇ ਨਾਲ ਚਿੱਤ ਲਾ ਕੇ ਰੱਖਿਆ ਹੈ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ। ਬ੍ਰਾਹਮਣ ਉਹ ਹੀ ਕਿਹਾ ਜਾਂਦਾ ਜਿਹੜਾ ਬ੍ਰਾਹਮਣ ਹੋਵੇ ਤੇ ਜਿਹਨੇ ਪ੍ਰਮਾਤਮਾ ਦੇ ਰੰਗ ਦੇ ਨਾਲ ਆਪਣਾ ਮਨ ਜੋੜਿਆ ਹੋਵੇ ਤੇ ਮਨ ਉਹਦਾ ਰੱਤਾ ਹੋਵੇ। ਇਹ ਬ੍ਰਾਹਮਣ ਤੇ ਪੰਡਤ ਦੋ ਚੀਜ਼ਾਂ, ਬ੍ਰਾਹਮਣ ਜਾਤ ਕਰਕੇ ਬ੍ਰਾਹਮਣ ਹੈ ਤੇ ਪੰਡਤ ਗਿਆਨੀ ਨੂੰ ਕਿਹਾ ਗਿਆ। ਜਿਹੜਾ ਪੰਡਤ ਹੈ, ਪੰਡਤ ਗਿਆਨੀ ਨੂੰ ਕਿਹਾ ਗਿਆ, ਤੇ ਬ੍ਰਾਹਮਣ ਜਿਹੜਾ ਉਹ ਆਪਣੇ ਜਾਤਾਂ ਦੀ ਵੰਡ ਕਰਕੇ ਬ੍ਰਾਹਮਣ ਹੈ। ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਚਾਰ ਜਾਤਾਂ ਸੀ। ਇਸ ਕਰਕੇ ਰਾਵਣ ਵੀ ਬ੍ਰਾਹਮਣ ਸੀ, ਰਾਵਣ ਬ੍ਰਾਹਮਣ ਸੀ, ਉੱਚੀ ਕੁਲ ਦਾ ਸੀ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ। ਪਰੰਤੂ ਬ੍ਰਾਹਮਣ ਉਹ ਆ ਜਿਹੜਾ ਬ੍ਰਹਮ ਦੀ ਬਿੰਦ ਤੋਂ ਪੈਦਾ ਹੋਇਆ ਤੇ ਉਹ ਪ੍ਰਮਾਤਮਾ ਦੇ ਨਾਲ ਆਪਣਾ ਮਨ ਜੋੜ ਕੇ ਰੱਖਦਾ, ਉਹਦੇ ਰੰਗ ਦੇ ਵਿੱਚ ਰੱਤਾ ਗਿਆ ਹੈ। ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੇ ਜਾਤਾ। ਜਿਹੜਾ ਪ੍ਰਭੂ ਆ ਨਾ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਇਹ ਸੰਤਾਂ ਨੇ ਪੁਕਾਰ ਪੁਕਾਰ ਕੇ ਕਹਿਤਾ ਕਿ ਹਰ ਸਰੀਰ ਦੇ ਵਿੱਚ ਪਰਮਾਤਮਾ ਵਸਦਾ ਹੈ, ਵਾਹਿਗੁਰੂ ਵਸਦਾ ਹੈ। ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੇ ਜਾਤਾ। ਵਿਰਲੇ ਗੁਰਮੁਖਾਂ ਨੂੰ ਸੋਝੀ ਆਉਂਦੀ ਹੈ। ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਹੈਨ ਵਿਰਲੇ ਨਹੀਂ ਘਣੇ, ਫੈਲ ਫੱਕੜ ਸੰਸਾਰ। ਸੰਸਾਰ 'ਚ ਬਹੁਤ ਵਿਰਲੇ ਹੀ ਆ ਜਿਹੜੇ ਆਪਣੇ ਅੰਦਰੋਂ, ਮਨ ਦੇ ਅੰਦਰੋਂ ਵਾਹਿਗੁਰੂ ਨੂੰ ਪ੍ਰਾਪਤ ਕਰ ਲੈਂਦੇ ਆ। ਜੇ ਸਾਰੇ ਪ੍ਰਾਪਤ ਨਹੀਂ ਕਰ ਸਕਦੇ ਕਿਉਂਕਿ ਭਾਵਨਾ ਨਹੀਂ ਬਣਦੀ। ਇਸ ਕਰਕੇ ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੇ ਜਾਤਾ। ਵਿਰਲੇ ਗੁਰਮੁਖਾਂ ਨੇ ਜਾਣਿਆ ਕਿ ਪ੍ਰਮਾਤਮਾ ਉਹਨਾਂ ਦੇ ਹਿਰਦੇ 'ਚ ਵਸਦਾ ਹੈ। ਨਾਨਕ ਨਾਮ ਮਿਲੇ ਵਡਿਆਈ, ਗੁਰ ਕੈ ਸ਼ਬਦ ਪਛਾਤਾ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿਹੜੇ ਨਾਮ ਜਪਦੇ ਨੇ ਉਹਨਾਂ ਨੂੰ ਵਡਿਆਈ ਮਿਲ ਜਾਂਦੀ ਹੈ, ਕਿਉਂਕਿ ਉਹਨਾਂ ਗੁਰੂ ਦਾ ਸ਼ਬਦ ਪਛਾਣ ਲਿਆ, ਗੁਰੂ ਦਾ ਸ਼ਬਦ ਪਛਾਣ ਕੇ ਨਾਮ ਜਪਿਆ, ਉਹਨਾਂ ਨੂੰ ਵਡਿਆਈ ਮਿਲ ਗਈ, ਉਹਨਾਂ ਨੂੰ ਬੜੀਆਂ ਵੱਡੀਆਂ ਵਡਿਆਈਆਂ ਮਿਲ ਗਈਆਂ। ਐਸੇ ਗੁਰਸਿੱਖ ਸਨ ਕਿ ਸਰੀਰਕ ਤੌਰ ਤੇ ਭਾਵੇਂ ਛੋਟੇ ਸਨ, ਭਾਵੇਂ ਵੱਡੇ ਸਨ, ਜਦੋਂ ਮਹਾਰਾਜ ਨੇ ਸਿਰ ਤੇ ਹੱਥ ਰੱਖਤਾ ਨਾ, ਉਹਨਾਂ ਨੂੰ ਐਸੀ ਵਡਿਆਈ ਮਿਲ ਗਈ ਕਿ ਉਹਨਾਂ ਅੱਗੇ ਹਾਥੀ ਵੀ ਚੀਕਾਂ ਮਾਰਦਾ ਭੱਜ ਗਿਆ। ਹਾਥੀ ਨਾਲੋਂ ਤਕੜੇ ਯੋਧੇ ਬਣਾ ਦਿੱਤੇ ਗੁਰੂ ਮਹਾਰਾਜ ਨੇ ਸਿਰ ਤੇ ਹੱਥ ਰੱਖ ਕੇ, ਤੇ ਉਹਨਾਂ ਯੋਧਿਆਂ ਨੂੰ ਵਡਿਆਈ ਮਿਲ ਗਈ। ਉਹਨਾਂ ਨੇ ਸ਼ਬਦ ਕਰਕੇ ਗੁਰੂ ਦਾ ਸ਼ਬਦ ਜਿਹੜੀ ਬਾਣੀ ਉਹ ਪਛਾਣ ਲਈ ਤੇ ਗੁਰੂ ਨਾਲ ਜੁੜ ਗਏ। ਗੁਰੂ ਮਹਾਰਾਜ ਨੇ ਉਹਨਾਂ ਨੂੰ ਵੱਡੀਆਂ ਵਡਿਆਈਆਂ ਦੇਤੀਆਂ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ। ਪ੍ਰਭ ਨਿਕਟ ਵਸੈ ਸਭਨਾ ਘਟ ਅੰਤਰ, ਗੁਰਮੁਖ ਵਿਰਲੈ ਜਾਤਾ। ਨਾਨਕ ਨਾਮ ਮਿਲੈ ਵਡਿਆਈ, ਗੁਰ ਕੈ ਸ਼ਬਦ ਪਛਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।